ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੇਰਾ ਨਾਮ ਹੈਗਾ ਸੁਖਪਾਲ ਸਿੰਘ ਤੇ ਅੱਜ ਦੇ ਬਲੌਗ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਪਹਿਲਾਂ ਤਾਂ ਤੁਸੀਂ ਮੇਰੇ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ, ਹਨਾ। ਤੇ ਅੱਜ ਤੁਸੀਂ ਮੇਰਾ ਮਤਲਬ ਥੰਬਨੇਲ ਤੁਸੀਂ ਦੇਖ ਹੀ ਲਿਆ ਹੋਣਾ ਵੀ ਮੈਂ ਕਿਸ ਚੀਜ਼ ਤੇ ਗੱਲ ਕਰਨ ਜਾ ਰਿਹਾ, ਕਿਸ ਚੀਜ਼ ਤੇ ਮੈਂ ਵੀਡੀਓ ਬਣਾਉਣ ਜਾ ਰਿਹਾ, ਹਨਾ। ਤੇ ਅੱਜ ਦੀ ਜਿਹੜੀ ਜ਼ਿੰਦਗੀ ਹੈ, ਮਤਲਬ ਅੱਜ ਦੀ ਜ਼ਿੰਦਗੀ ਜਿਹੜੀ ਬਹੁਤ ਭੱਜ ਦੌੜ ਦੀ ਜ਼ਿੰਦਗੀ ਆ ਤੇ ਬਹੁਤ ਹੀ ਟੈਨਸ਼ਨਾਂ ਭਰੀ ਜ਼ਿੰਦਗੀ ਹੈ। ਹਰ ਬੰਦੇ ਨੂੰ ਮਤਲਬ ਪੈਸਾ ਚਾਹੀਦਾ ਹੁੰਦਾ, ਹਨਾ। ਹਰ ਬੰਦੇ ਨੂੰ ਪੈਸਾ ਚਾਹੀਦਾ, ਹਰ ਬੰਦੇ ਨੂੰ ਹਰ ਚੀਜ਼ ਦੀ ਮਤਲਬ ਟੈਨਸ਼ਨ ਹੁੰਦੀ ਹੈ। ਤਾਂ ਟੈਨਸ਼ਨ ਹੁੰਦੀ ਆ, ਸਾਰਾ ਦਿਨ ਬੰਦਾ ਕੰਮ ਕਰਦਾ, ਰਾਤ ਨੂੰ ਬੰਦੇ ਨੂੰ ਨੀਂਦ ਨਹੀਂ ਆਉਂਦੀ। ਬੰਦੇ ਨੂੰ ਸੁਬਾਹ ਦੀ ਰੋਟੀ ਦੀ ਟੈਨਸ਼ਨ ਲੱਗੀ ਰਹਿੰਦੀ ਹੈ ਜੀ, ਰੋਟੀ ਦੀ ਜਾਂ ਕੋਈ ਕੰਮ ਦੀ ਜਾਂ ਕਿਸੇ ਵੀ ਚੀਜ਼ ਦੀ ਬੰਦੇ ਨੂੰ ਟੈਨਸ਼ਨ ਲੱਗੀ ਰਹਿੰਦੀ ਹੈ ਵੀ ਬਾਈ ਮੈਂ ਇਸ ਤਰ੍ਹਾਂ ਕਰਨਾ, ਸੁਬਾਹ ਆਹ ਚੀਜ਼ ਕਰਨੀ ਆ, ਆਹ ਮੇਰੇ ਤੋਂ ਨਾ ਹੋਈ ਤਾਂ ਆਹ ਮੈਨੂੰ ਪ੍ਰੋਬਲਮ ਆ ਜਾਣੀ ਆ, ਹਨਾ। ਇਹ ਚੀਜ਼ਾਂ ਦੀ ਬੰਦੇ ਨੂੰ ਸਾਰਾ ਦਿਨ ਟੈਨਸ਼ਨ ਲੱਗੀ ਰਹਿੰਦੀ ਹੈ ਤੇ ਰਾਤ ਨੂੰ ਬੰਦੇ ਨੂੰ ਆਉਂਦੀ ਨਹੀਂ ਨੀਂਦ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜੇ ਰਾਤ ਨੂੰ ਨੀਂਦ ਲੈਣੀ ਆ, ਤੁਸੀਂ ਇੱਕ ਸ਼ਬਦ ਆ, ਮਤਲਬ ਇੱਕ ਪਾਠ ਆ ਜਾਂ ਸ਼ਬਦ, ਮਤਲਬ ਮੈਂ ਤਾਂ ਪਾਠ ਹੀ ਕਹਾਂਗਾ, ਉਹਨੂੰ ਜਾਂ ਤਾਂ ਤੁਸੀਂ ਸੁਣ ਲਓ, ਮਤਲਬ ਪੈਣ ਲੱਗੇ ਸੁਣ ਲਿਆ ਕਰੋ, ਹਨਾ, ਡੇਲੀ ਦੇ ਤੌਰ 'ਤੇ, ਜਾਂ ਉਹਨੂੰ ਪੜ੍ਹ ਲਓ, ਸੌਣ ਤੋਂ ਪਹਿਲਾਂ ਇੱਕ ਵਾਰੀ ਪੜ੍ਹ ਲਓ। ਕਿਉਂਕਿ ਅੱਜ ਦੀ ਜ਼ਿੰਦਗੀ ਬਹੁਤ ਹੀ ਉਲਝੇਵੇਂ ਵਾਲੀ ਜ਼ਿੰਦਗੀ ਆ। ਹਰ ਇੱਕ ਬੰਦੇ ਦਾ ਮਤਲਬ ਸੁਬਾਹ ਤੋਂ ਲੈ ਕੇ ਸ਼ਾਮ ਤੱਕ ਬੰਦਾ ਕੰਮ 'ਤੇ ਜਾਂਦਾ, ਬੰਦਾ ਸ਼ਾਮ ਨੂੰ ਰਾਤ ਨੂੰ ਲੇਟ ਆਉਂਦਾ, ਰੋਟੀ ਪਾਣੀ ਵੀ ਲੇਟ ਖਾਂਦਾ, ਉਹ ਚੀਜ਼ਾਂ ਨਾਲ ਵੀ ਫਰਕ ਪੈਂਦਾ ਨੀਂਦ ਦਾ, ਹਨਾ। ਤੇ ਟੈਨਸ਼ਨਾਂ ਰਹਿੰਦੀਆਂ, ਮਤਲਬ ਬੀਪੀ ਵੀ ਵਧੇ ਰਹਿੰਦੇ ਆ ਨਾ ਬੰਦਿਆਂ ਦੇ ਅੱਜ ਕੱਲ੍ਹ। ਮਤਲਬ ਬੰਦੇ ਨੂੰ ਹਰ ਚੀਜ਼ ਦੀ ਬੰਦੇ ਨੂੰ ਮਤਲਬ ਟੈਨਸ਼ਨ ਆ। ਤੇ ਟੈਨਸ਼ਨਾਂ ਦੇ ਵਿੱਚ ਬੰਦਾ ਰਾਤ ਨੂੰ ਚੰਗੀ ਨੀਂਦ ਨਹੀਂ ਲੈਂਦਾ। ਜਦੋਂ ਚੰਗੀ ਨੀਂਦ ਨਹੀਂ ਲੈਂਦਾ ਬੰਦਾ, ਹਨਾ, ਉਦੋਂ ਬੰਦੇ ਨੂੰ ਮਤਲਬ ਬੋਡੀ, ਉਹਦੀ ਬੋਡੀ ਜਿਹੜੀ ਉਹਦੀ ਬੋਡੀ ਹੋਰ ਖਰਾਬ ਹੋ ਜਾਂਦੀ ਹੈ। ਜੇ ਆਪਾਂ ਚੰਗੀ ਨੀਂਦ ਲਵਾਂਗੇ ਨਾ, ਤਾਂ ਬੋਡੀ ਮਤਲਬ ਆਪਣੀ ਜ਼ਿਆਦਾ ਚੰਗੀ ਰਹੂਗੀ, ਜ਼ਿਆਦਾ ਮਤਲਬ ਤੰਦਰੁਸਤ, ਆਪਾਂ ਤੰਦਰੁਸਤ ਰਵਾਂਗੇ। ਕਿਉਂਕਿ ਮੈਂ ਮਤਲਬ ਇਹ ਜ਼ਿੰਦਗੀ 'ਚ, ਮੇਰੀ ਜ਼ਿੰਦਗੀ 'ਚ ਬਹੁਤ ਮਤਲਬ ਇਹ ਚੀਜ਼ਾਂ ਹੋਈਆਂ ਸੀਗੀਆਂ। ਤੇ ਮੈਂ ਮਤਲਬ ਮੈਂ ਆਪਣੀ ਖੁਦ ਦੀ ਇੱਕ ਕਹਾਣੀ ਇੱਕ ਤੁਹਾਨੂੰ ਮਤਲਬ ਹੋਰ ਵੀ ਦੱਸਾਂਗਾ, ਜਿਹੜੀਆਂ ਮੈਂ ਚੀਜ਼ਾਂ ਸੋਚ ਸੋਚ ਕੇ ਮੈਂ ਆਪਣੀ ਜ਼ਿੰਦਗੀ ਬਿਲਕੁਲ ਖਰਾਬ ਕਰ ਲਈ ਸੀ ਜ਼ਿੰਦਗੀ, ਹੈ ਨਾ। ਪਰ ਮੈਂ ਉਸ ਲਾਈਨ ਤੋਂ ਮਤਲਬ ਖਰਾਬ ਜ਼ਿੰਦਗੀ ਨੂੰ ਮੈਂ ਮਤਲਬ ਸਹੀ ਜ਼ਿੰਦਗੀ ਸਹੀ ਕਰ ਲਿਆ ਸੀਗਾ, ਹਨਾ। ਤੇ ਮੈਂ ਤੁਹਾਨੂੰ ਦੱਸਦਾ ਵੀ ਆਪਾਂ ਨੂੰ ਕਿਹੜਾ ਪਾਠ ਕਰ ਲੈਣਾ ਚਾਹੀਦਾ। ਮਤਲਬ ਸੌਣ ਤੋਂ ਪਹਿਲਾਂ ਜਦੋਂ ਵੀ ਆਪਣੇ ਕੰਮ ਕਾਜ ਮੁੱਕ ਜਾਣ, ਕੰਮਾਂ ਕਾਰਾਂ ਤੋਂ ਆਪਾਂ ਆ ਜਾਂਦੇ ਹਾਂ, ਤਾਂ ਉਸ ਤੋਂ ਬਾਅਦ ਆਪਾਂ ਨੂੰ ਸੌਣ, ਜਿਵੇਂ ਰੋਟੀ ਪਾਣੀ ਵੀ ਖਾ ਲਿਆ, ਮਤਲਬ ਸੌਣ ਤੋਂ ਪਹਿਲਾਂ ਮਤਲਬ ਫੋਨ ਵੀ ਤੁਸੀਂ ਦੇਖ ਲਿਆ, ਕੁਛ ਵੀ ਕਰ ਲਿਆ ਨਾ ਤੁਸੀਂ ਮਤਲਬ ਸੌਣ ਤੋਂ ਪਹਿਲਾਂ ਜਦੋਂ ਮਤਲਬ ਤੁਹਾਨੂੰ ਐਂ ਲੱਗੇ ਵੀ ਮੈਂ ਹੁਣ ਸੌਣਾ, ਜਾਂ ਤਾਂ ਤੁਸੀਂ ਕੀਰਤਨ ਸੋਹਿਲਾ ਪਾਠ, ਚਲੋ ਮੈਂ ਥੋੜ੍ਹਾ ਜਿਹਾ ਕੀਰਤਨ ਸੋਹਿਲਾ ਪਾਠ ਤੁਸੀਂ ਕਰਨਾ ਗਾ, ਜਾਂ ਤਾਂ ਕਰ ਲਓ ਪਾਠ ਨੂੰ ਤੇ ਜਾਂ ਮਤਲਬ ਸੁਣ ਲਓ। ਜੇ ਕਈ ਬੰਦਿਆਂ ਤੋਂ ਹੁੰਦਾ, ਚਲੋ ਬੰਦੇ।
ਮਤਲਬ ਪੜ੍ਹ ਨਹੀਂ ਸਕਦੇ ਨਾ ਪਾਠ, ਮਤਲਬ ਅੰਮ੍ਰਿਤ ਵੀ ਛਕਿਆ ਹੁੰਦਾ ਬੰਦੇ ਦਾ, ਕਈਆਂ ਦਾ, ਬਜ਼ੁਰਗਾਂ ਦਾ ਹੁੰਦਾ, ਚਲੋ ਉਹਨਾਂ ਨੂੰ ਬਜ਼ੁਰਗਾਂ ਨੂੰ ਵੀ ਨੀਂਦ ਨਹੀਂ ਆਉਂਦੀ ਰਾਤ ਨੂੰ, ਵੱਡੀ ਉਮਰ ਹੋ ਜਾਂਦੀ ਆ। ਪਰ ਮੈਂ ਕਹਿਣਾ ਜਿੰਨਾ ਬਜ਼ੁਰਗਾਂ ਤੋਂ ਮਤਲਬ ਇਹ ਸੋਹਿਲਾ ਸਾਹਿਬ ਪਾਠ, ਕੀਰਤਨ ਸੋਹਿਲਾ ਜੋ ਮਤਲਬ ਰਾਤ ਦੀ ਬਾਣੀ ਦੇ ਵਿੱਚ ਆ ਜਾਂਦਾ, ਜੇ ਤੁਸੀਂ ਇਹਨੂੰ ਸੁਣ ਲਓਗੇ ਤਾਂ ਵੀ ਵਧੀਆ, ਮੋਬਾਇਲ ਤੇ ਆਪਣਾ ਸੁਣ ਲਓ ਤੁਸੀਂ ਤਾਂ ਵੀ ਵਧੀਆ, ਜੇ ਤੁਸੀਂ ਇਹਨੂੰ ਪੜ੍ਹ ਲਓਗੇ ਸੌਣ ਤੋਂ ਪਹਿਲਾਂ ਤਾਂ ਵੀ ਵਧੀਆ, ਦੋਨਾਂ ਦੇ ਵਿੱਚ ਫਰਕ ਕੋਈ ਨਹੀਂ ਹੈ ਨਾ। ਸੁਣਨਾ ਉਹਨਾਂ ਵਾਸਤੇ ਆ ਜਿਹੜੇ ਮਤਲਬ ਪੜ੍ਹ ਨਹੀਂ ਸਕਦੇ। ਹਾਂ, ਜਿਹੜੇ ਪੜ੍ਹ ਸਕਦੇ ਆ ਉਹ ਮਤਲਬ ਸੁਣ ਵੀ ਸਕਦੇ, ਕੋਈ ਉਹ ਜਿਹੀ ਇਹਦੇ 'ਚ ਕੋਈ ਪ੍ਰੋਬਲਮ ਨਹੀਂ। ਤੁਸੀਂ ਉਹ ਪਾਠ ਨੂੰ ਜਦੋਂ ਤੁਸੀਂ ਪਾਠ ਲਾ ਲਿਆ, ਤੁਸੀਂ ਆਪਣੇ ਜਾਂ ਤਾਂ ਆਪਣੇ ਤੁਸੀਂ ਹੈੱਡਫੋਨ ਲਾ ਲਓ, ਜੇ ਹੈੱਡਫੋਨ ਤੁਸੀਂ ਨਹੀਂ ਲਾਉਣੇ ਉਹਨੂੰ ਕੋਲੇ ਰੱਖੋ ਮੋਬਾਇਲ ਨੂੰ। ਤੁਸੀਂ ਜਿਉਂ-ਜਿਉਂ ਮੰਨ ਕੇ ਚੱਲੋ ਤੁਸੀਂ ਪਾਠ ਲਾ ਲਿਆ ਨਾ, ਜਿਵੇਂ ਜਿਵੇਂ ਤੁਹਾਨੂੰ ਪਾਠ ਮਤਲਬ ਪਾਠ ਦਾ ਐਂਡ ਹੁੰਦਾ ਜਾਊ, ਪਾਠ ਪੜ੍ਹਦੇ ਜਾਓਗੇ, ਪੜ੍ਹਦੇ ਜਾਓਗੇ, ਤੁਹਾਨੂੰ ਜ਼ਿੰਦਗੀ ਦੇ ਵਿੱਚ ਆਨੰਦ ਆਉਂਦਾ ਜਾਊਗਾ। ਜ਼ਿੰਦਗੀ ਕਹਿੰਦਾ ਮਤਲਬ ਤੁਹਾਨੂੰ ਉਵੇਂ ਉਵੇਂ ਆਨੰਦ ਆਉਂਦਾ ਜਾਊਗਾ, ਉਵੇਂ ਉਵੇਂ ਤੁਹਾਨੂੰ ਆਨੰਦ ਆਈ ਜਾਊਗਾ। ਤੇ ਤੁਹਾਨੂੰ ਜਦੋਂ ਤੱਕ ਪਾਠ ਚੱਲੀ ਜਾਊਗਾ, ਤੁਹਾਡੀ ਜਿਹੜੀ ਦਿਮਾਗ 'ਤੇ ਕੋਈ ਵੀ ਟੈਨਸ਼ਨ ਆ, ਕੁਛ ਵੀ ਆ, ਤੁਹਾਡਾ ਸਾਰਾ ਕੁਛ ਮਤਲਬ ਤੁਹਾਡਾ ਸਾਰਾ ਕੁਛ ਫਰੈਸ਼ ਹੋ ਜਾਊਗਾ, ਤੁਹਾਨੂੰ ਆਪਣੇ ਆਪ ਨੂੰ ਨਵਾਂ ਤਾਜ਼ਾ ਲੱਗਣ ਲੱਗ ਜਾਊ। ਜਿਵੇਂ ਜਿਵੇਂ ਪਾਠ ਮੁੱਕਦਾ ਜਾਊਗਾ ਉਵੇਂ ਉਵੇਂ ਤੁਹਾਨੂੰ ਨੀਂਦ ਆਉਂਦੀ ਜਾਊਗੀ ਤੇ ਤੁਹਾਨੂੰ ਮਤਲਬ ਇੰਨਾ ਮਤਲਬ ਚੰਗਾ ਫੀਲ ਕਰੋਗੇ ਤੁਸੀਂ, ਮੈਂ ਕਹਿੰਦਾ ਇੰਨਾ ਚੰਗਾ ਫੀਲ ਕਰੋਗੇ ਤੁਸੀਂ। ਇੱਕ ਵਾਰੀ ਤੁਸੀਂ ਮਤਲਬ ਇਹ ਮਤਲਬ ਕਹਿਣ ਦਾ ਮਤਲਬ ਤੁਸੀਂ ਇਹ ਚੀਜ਼ ਨੂੰ ਤੁਸੀਂ ਅਜਮਾ ਕੇ ਦੇਖੋ, ਤੁਹਾਨੂੰ ਚੰਗੀ ਨੀਂਦ ਆਊਗੀ ਤੇ ਚੰਗਾ ਤੁਸੀਂ ਮਤਲਬ ਜਿਵੇਂ ਜਿਵੇਂ ਜਦੋਂ ਤੁਸੀਂ ਪਾਠ ਮੁੱਕਦਾ ਗਿਆ, ਮਤਲਬ ਪਾਠ ਖਤਮ ਹੁੰਦਾ ਗਿਆ ਨਾ, ਜਦੋਂ ਮਤਲਬ ਪਾਠ ਖਤਮ ਹੋ ਗਿਆ, ਤੁਹਾਨੂੰ ਮੋਬਾਇਲ ਤੁਹਾਡਾ ਬੰਦ ਹੋ ਜੂ, ਜਾਂ ਤੁਸੀਂ ਪੜ੍ਹ ਕੇ ਹਟੇ ਹੋਵੋਗੇ, ਜਦੋਂ ਤੁਸੀਂ ਪੈ ਜਾਓਗੇ ਨਾ, ਪੜ੍ਹ ਕੇ ਹਟੋਗੇ, ਤੁਸੀਂ ਪਓਗੇ ਤਾਂ ਤੁਹਾਨੂੰ ਬਹੁਤ ਸਾਰੀ ਵਧੀਆ ਨੀਂਦ ਆਏਗੀ। ਤੁਹਾਨੂੰ ਪਤਾ ਐ ਲੱਗਣਾ ਵੀ ਮੈਂ ਕੁਛ ਕੀਤਾ ਸੀ ਜਾਂ ਮੇਰੇ ਦਿਮਾਗ 'ਤੇ ਕੋਈ ਟੈਨਸ਼ਨ ਸੀਗੀ, ਕਿਉਂਕਿ ਮੇਰੀ ਜ਼ਿੰਦਗੀ ਦਾ ਮੈਨੂੰ ਪਤਾ, ਮੈਂ ਤਾਂ ਮੇਰੀ ਜ਼ਿੰਦਗੀ ਦਾ ਮੇਰਾ ਐਕਸਪੀਰੀਅੰਸ ਆ, ਮੈਨੂੰ ਤਾਂ ਇਹ ਚੀਜ਼ਾਂ ਤੋਂ ਆਨੰਦ ਆਉਂਦਾ, ਮੈਨੂੰ ਤਾਂ ਇਹ ਚੀਜ਼ਾਂ ਤੋਂ ਬਹੁਤ ਜ਼ਿਆਦਾ ਨਜ਼ਾਰਾ ਆਉਂਦਾ। ਮੈਂ ਤਾਂ ਮਤਲਬ ਬਹੁਤ ਜ਼ਿਆਦਾ ਨਜ਼ਾਰਾ ਆਉਂਦਾ। ਮੈਂ ਤਾਂ ਕੋਈ ਵੀ ਮੋਟਰਸਾਈਕਲ ਤੋਰਨਾ ਜਾਂ ਕੁਛ ਵੀ ਕੰਮ ਕਰਨਾ, ਮੇਰੇ ਮੂੰਹ 'ਚ ਮੂਲ ਮੰਤਰ ਚੱਲਦਾ ਹੈ। ਚਲੋ ਦੱਸਣਾ ਨਹੀਂ ਚਾਹੀਦਾ, ਪਰ ਦੱਸ ਇਸ ਕਰਕੇ ਰਿਹਾ, ਤੁਸੀਂ ਵੀ ਵਾਹਿਗੁਰੂ ਦੇ ਨਾਲ ਜੁੜੋ ਤੇ ਵਾਹਿਗੁਰੂ ਨੂੰ ਪਾਓ, ਹੈ ਨਾ। ਤੁਸੀਂ ਵੀ ਵਾਹਿਗੁਰੂ ਦੇ ਨਾਲ ਜੁੜੋ, ਆਪਣੀ ਜ਼ਿੰਦਗੀ ਸਫਲ ਕਰੋ।
ਪੈਸਾ ਕੁਛ ਵੀ ਨਾਲ ਨਹੀਂ ਲੈ ਕੇ ਜਾਣਾ। ਤੁਸੀਂ ਵਾਹਿਗੁਰੂ ਦੇ ਨਾਲ ਜੁੜੋ, ਜ਼ਿੰਦਗੀ ਦਾ ਆਨੰਦ ਮਾਣੋ। ਬਾਹਲਾ ਪੈਸਾ ਵੀ ਕਰਨਾ, ਪੈਸਾ ਵੀ ਜ਼ਰੂਰੀ ਆ, ਪਰ ਬਾਹਲਾ ਵੀ ਕੀ ਕਰਨਾ, ਟੈਨਸ਼ਨਾਂ ਲੈ ਕੇ ਵੀ ਕਰਨਾ। ਹਾਂ, ਆਪਾਂ ਉੱਥੇ ਗੱਲ ਤੇ ਆਉਣਾ, ਜਦੋਂ ਵੀ ਤੁਸੀਂ ਪਾਠ ਸੁਣੋਗੇ, ਤੁਹਾਨੂੰ ਇੰਨੀ ਚੰਗੀ ਨੀਂਦ ਆਊਗੀ ਤੇ ਤੜਕੇ ਤੁਸੀਂ ਆਪਣੇ ਆਪ ਨੂੰ, ਜਦੋਂ ਤੁਸੀਂ ਸੌਂਗੇ ਤੜਕੇ ਆਪਣੇ ਆਪ ਨੂੰ ਤੁਸੀਂ ਇੰਨਾ ਹਲਕਾ ਹਲਕਾ ਫੀਲ ਕਰੋਗੇ ਵੀ ਹਾਂ, ਵੀ ਤੁਸੀਂ ਇੰਨਾ ਹਲਕਾ ਫੀਲ ਕਰੋਗੇ ਵੀ ਤੁਹਾਨੂੰ ਐਂ ਲੱਗੂ ਵੀ ਮੇਰੀ ਜ਼ਿੰਦਗੀ ਤਾਂ ਕੋਈ ਇਹੋ ਜਿਹੀ ਚੀਜ਼ ਨਹੀਂ, ਮੈਨੂੰ ਤਾਂ ਕੋਈ ਟੈਨਸ਼ਨ ਨਹੀਂ, ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਗੀ। ਇੰਨੀ ਚੰਗੀ ਨੀਂਦ ਆਊ ਤੇ ਇੰਨਾ ਚੰਗਾ ਤੜਕੇ ਉੱਠਾਊ, ਜਿਵੇਂ ਆਪਾਂ ਕਹਿ ਦਈਏ ਵੀ ਰਾਤ ਨੂੰ ਆਪਣਾ ਬੀਪੀ ਵੱਧ ਗਿਆ ਤੇ ਆਪਾਂ ਗੋਲੀ ਲੈ ਕੇ ਪੈ ਜਾਈਏ, ਤੜਕੇ ਵਧੀਆ ਉੱਠਦੇ ਆ ਨਾ। ਜਿਨ੍ਹਾਂ ਦਾ ਬੀਪੀ ਵੱਧਦਾ ਉਹਨਾਂ ਨੂੰ ਇਹ ਚੀਜ਼ ਫੀਲ ਹੁੰਦੀ ਹੈ, ਪਰ ਉਸ ਤੋਂ ਵੀ ਜ਼ਿਆਦਾ, ਉਸ ਤੋਂ ਵੀ 10 ਗੁਣਾ, 100 ਗੁਣਾ, ਕਿੰਨੇ ਗੁਣਾ ਮਰਜ਼ੀ ਕਹਿ ਲਓ ਤੁਸੀਂ, ਉਸ ਤੋਂ ਵੀ ਜ਼ਿਆਦਾ ਤੁਹਾਨੂੰ ਚੰਗਾ ਫੀਲ ਹੋਊਗਾ ਉੱਠ ਕੇ। ਇੰਨਾ ਚੰਗਾ ਫੀਲ ਹੋਊਗਾ ਤੁਹਾਨੂੰ ਉੱਠ ਕੇ, ਤੁਸੀਂ ਦੱਸ ਨਹੀਂ ਸਕਦੇ। ਦੱਸਿਆ ਤਾਂ ਮੇਰੇ ਤੋਂ ਨਹੀਂ ਜਾਂਦਾ, ਪਰ ਮੈਂ ਫੀਲ ਕਰ ਸਕਦਾ, ਮੈਨੂੰ ਪਤਾ ਵੀ ਮੈਂ ਇੰਨਾ ਫੀਲ ਕਰ ਸਕਦਾ। ਤੇ ਇਹ ਪਾਠ ਨੂੰ ਤੁਸੀਂ ਜਦ ਤੁਸੀਂ ਸੁਣ ਲਓ, ਇਹ ਪਾਠ ਨੂੰ ਤੁਸੀਂ ਲਗਾਤਾਰ ਕਰਿਆ ਕਰੋ। ਜਦੋਂ ਵੀ ਤੁਸੀਂ ਸੌਣਾ ਹਨਾ, ਇਹ ਪਾਠ ਤੁਸੀਂ ਲਾ ਕੇ ਸੌਂ ਜਾਇਆ ਕਰੋ ਤੇ ਨਾਲੇ ਤਾਂ ਜ਼ਿੰਦਗੀ ਦੇ ਵਿੱਚ ਆਨੰਦ ਆਊਗਾ, ਨਾਲੇ ਤੁਹਾਡੀ ਜ਼ਿੰਦਗੀ ਵੀ ਚੇਂਜ ਹੋਊਗੀ ਤੁਹਾਡੀ, ਹਨਾ। ਜਦੋਂ ਆਪਾਂ ਖੁਸ਼ ਰਹਾਂਗੇ ਤਾਂ ਆਪਣੀ ਜ਼ਿੰਦਗੀ ਐਟੋਮੈਟਿਕ ਚੇਂਜ ਹੋਊਗੀ। ਬਾਣੀ ਦੇ ਨਾਲ ਜੁੜਾਂਗੇ, ਵਾਹਿਗੁਰੂ ਦੇ ਨਾਲ ਜੁੜਾਂਗੇ ਤਾਂ ਜ਼ਿੰਦਗੀ ਐਟੋਮੈਟਿਕ ਵਧੀਆ ਬਣ ਜਾਣੀ ਹੈ, ਹਨਾ। ਇਸ ਲਈ ਤੁਸੀਂ ਗੁਰਬਾਣੀ ਦੇ ਨਾਲ ਜੁੜੋ, ਕੋਈ ਵੀ ਪਾਠ ਤੁਸੀਂ ਕਰਿਆ ਕਰੋ, ਮੂਲ ਮੰਤਰ, ਜਪਜੀ ਸਾਹਿਬ। ਮੇਰਾ ਕਹਿਣ ਦਾ ਮਤਲਬ ਇਹ ਆ, ਜਦੋਂ ਵੀ ਤੁਸੀਂ ਵਿਹਲੇ ਹੋ, ਜਦੋਂ ਵੀ ਤੁਸੀਂ ਕੰਮ ਕਰਦੇ ਹੋ, ਜਦੋਂ ਵੀ ਤੁਸੀਂ ਰੋਟੀ ਖਾਣੀ ਹੈ, ਤੁਸੀਂ ਮੂਲ ਮੰਤਰ ਕਰੋ, ਹਨਾ। ਤੁਸੀਂ ਵਾਹਿਗੁਰੂ ਵਾਹਿਗੁਰੂ ਕਰੋ, ਵਾਹਿਗੁਰੂ ਦੇ ਨਾਲ। ਮਤਲਬ ਤੁਸੀਂ ਇੱਕ ਜ਼ਿੰਦਗੀ ਦੇ ਕੁਛ ਨਹੀਂ ਲੈ ਜਾਣਾ, ਤੁਸੀਂ ਵਾਹਿਗੁਰੂ ਦਾ ਆਨੰਦ ਮਾਣੋ ਤੇ ਆਪਣੇ ਆਪ ਨੂੰ ਬਹੁਤ ਖੁਸ਼ ਰੱਖੋ। ਤੇ ਮੇਰੇ ਚੈਨਲ ਨੂੰ ਤੁਸੀਂ, ਚੈਨਲ ਚਲੋ ਛੱਡੋ, ਤੁਸੀਂ ਇਹ ਚੀਜ਼ਾਂ ਵੈਸੇ ਮੇਰੇ ਐਕਸਪੀਰੀਅੰਸ ਦੀਆਂ ਚੀਜ਼ਾਂ ਨੇ, ਐਕਸਪੀਰੀਅੰਸ ਕਹਿ ਲਓ, ਮੈਂ ਤਾਂ ਚਲੋ ਐਕਸਪੀਰੀਅੰਸ ਕਹੂੰਗਾ ਤੁਹਾਨੂੰ, ਪਰ ਮੇਰਾ ਇਹ ਆ, ਤੁਸੀਂ ਵਾਹਿਗੁਰੂ ਦੇ ਨਾਲ ਜੁੜੋ ਤਾਂ ਚੰਗੀ ਗੱਲ ਆ। ਜਿਹੜਾ ਆਨੰਦ ਗੁਰਬਾਣੀ ਦੇ ਵਿੱਚ ਹੈ ਨਾ, ਉਹ ਆਨੰਦ ਤੁਸੀਂ ਜ਼ਿੰਦਗੀ ਦੇ ਵਿੱਚ ਮਾਣ ਨਹੀਂ ਸਕਦੇ। ਚੰਗੀਆਂ ਗੱਡੀਆਂ ਲੈ ਲਓਗੇ, ਚੰਗੇ ਘਰ ਪਾ ਲਓਗੇ, ਚੰਗੀਆਂ ਕੋਠੀਆਂ ਪਾ ਲਓਗੇ, ਪਰ ਉਹ ਆਨੰਦ ਨਹੀਂ ਆਉਂਦਾ। ਜਿਹੜਾ ਆਨੰਦ ਬਾਣੀ ਦੇ ਵਿੱਚ ਆਉਂਦਾ ਨਾ, ਉਹ ਆਨੰਦ ਨਹੀਂ ਆਉਂਦਾ।
ਦੇਖੋ ਕਿੱਡੀ ਵੱਡੀ ਦਾਤ ਦਿੱਤੀ ਆਪਾਂ ਨੂੰ, ਸੌਣ ਵੇਲੇ ਵੀ ਆਪਾਂ ਨੂੰ ਇੱਕ, ਆਪਾਂ ਵੀ ਚਲੋ ਬੀਪੀ ਵਧਿਆ, ਆਪਾਂ ਉਸ ਟਾਈਮ ਗੋਲੀ ਲੈਂਦੇ ਹਾਂ। ਤੁਸੀਂ ਆਪਾਂ ਨੂੰ ਇੱਕ ਇਹ ਬਹੁਤ ਵੱਡੀ ਦਾਤ ਦਿੱਤੀ ਹੈ ਵਾਹਿਗੁਰੂ, ਇੱਕ ਬਹੁਤ ਚੰਗਾ ਪਾਠ ਜਦੋਂ ਜਦੋਂ ਆਪਾਂ ਸੁਣੀ ਜਾਵਾਂਗੇ, ਜਦੋਂ ਜਿਵੇਂ ਜਿਵੇਂ ਆਪਾਂ ਕਰੀ ਜਾਵਾਂਗੇ, ਆਪਾਂ ਨੂੰ ਨੀਂਦ ਆਉਂਦੀ ਜਾਊਗੀ, ਬਹੁਤ ਚੰਗਾ ਫੀਲ ਕਰਾਂਗੇ। ਇਹ ਚੀਜ਼ਾਂ ਕਰਿਆ ਕਰੋ ਤੁਸੀਂ ਤੇ ਮੇਰੇ ਚੈਨਲ ਤੇ ਸਾਰੇ ਜਣੇ ਸਬਸਕ੍ਰਾਈਬ ਕਰ ਲਓ। ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਤੁਸੀਂ ਚੈਨਲ। ਜਦੋਂ ਤੁਸੀਂ ਸਬਸਕ੍ਰਾਈਬ ਕਰਨਾ ਭੁੱਲ ਜਾਂਦੇ ਨਾ, ਮੈਨੂੰ ਹੌਸਲਾ ਨਹੀਂ ਮਿਲਦਾ। ਮੇਰੀ ਵੀਡੀਓ ਇੱਕ ਤੁਸੀਂ ਸਾਰੀ ਵੀਡੀਓ ਦੇਖਿਆ ਕਰੋ, ਕਿਉਂਕਿ ਮੈਂ ਤੁਹਾਨੂੰ ਬਾਣੀ ਦੇ ਨਾਲ ਵੀ ਜੋੜਨਾ, ਮੈਂ ਆਪਣੀ ਜ਼ਿੰਦਗੀ ਦੇ ਮਤਲਬ ਹਾਸੀਆਂ ਖੇਡੀਆਂ ਵੀ ਤੁਹਾਨੂੰ ਦੱਸਾਂਗਾ। ਮੈਂ ਬਲੌਗ ਵੀ ਬਣਾਇਆ ਕਰਾਂਗਾ, ਕੋਈ ਚੱਕਰ ਨਹੀਂ। ਮੈਂ ਆਪਣੀਆਂ ਜ਼ਿੰਦਗੀ ਦੇ ਤੁਹਾਨੂੰ ਦੱਸਾਂਗਾ, ਮੈਂ ਇਹ ਜ਼ਿੰਦਗੀ ਦੇ ਵਿੱਚ ਕਰਦਾ ਗਾ, ਇਹ ਜ਼ਿੰਦਗੀ ਵਿੱਚ ਚੱਲ ਰਿਹਾ ਨਾ, ਇਹ ਤੁਹਾਡੇ ਸਾਰੇ ਮੈਂ ਤੁਹਾਨੂੰ ਦੱਸਾਂਗਾ। ਪਰ ਮੈਨੂੰ ਸਾਰੇ ਜਣੇ ਪਹਿਲਾਂ ਤਾਂ ਸਬਸਕ੍ਰਾਈਬ ਕਰ ਲਓ, ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ, ਹਨਾ। ਚਲੋ ਅਗਲੀ ਵੀਡੀਓ ਤੁਹਾਡੇ ਸਾਹਮਣੇ ਆਪਾਂ ਲੈ ਕੇ ਆਵਾਂਗੇ, ਆਪਾਂ ਸੱਚੀ ਘਟਨਾ ਲੈ ਕੇ ਆਉਂਦੇ ਹਾਂ, ਸੱਚੀ ਕਹਿੰਦਾ ਸੱਚੀਆਂ ਗੱਲਾਂ ਲੈ ਕੇ ਆਉਂਦੇ ਹਾਂ ਆਪਾਂ। ਕੋਈ ਇਹ ਕੋਈ ਹੈ ਨਹੀਂ ਵੀ ਐਵੇਂ ਉਧਰੋਂ ਫੜੀ ਤੇ ਉਧਰੋਂ ਫੜੀ, ਹਨਾ, ਉਧਰੋਂ ਮਾਰੀ, ਤੇ ਮੈਂ ਤਾਂ ਤੁਹਾਨੂੰ ਐਂ ਲੱਗੇ ਵੀ ਇਹ ਤਾਂ ਪਾਠ ਹੀ ਨਹੀਂ ਕਰਦਾ, ਮਤਲਬ ਮੈਨੂੰ ਲੱਗੇ ਮੈਂ ਕਿਹੜਾ ਪਾਠ ਕਰਦਾ ਵੀ। ਚਲੋ ਆਪਾਂ ਦੱਸ ਦਿੰਦੇ ਹਾਂ ਵੀ ਇਹ ਚੀਜ਼ ਆ ਜਿੰਨੀ ਦੱਸਿਆ ਉਦੋਂ ਜਾਂਦਾ ਹੁੰਦਾ ਜਦੋਂ ਬੰਦਾ ਕਰਿਆ ਜਾ ਪਾਠ, ਹਰੇਕ ਚੀਜ਼ ਕਰਦਾ ਗਾ। ਜਦੋਂ ਬੰਦੇ ਨੇ ਕੁਛ ਕੀਤਾ ਨਾ ਹੋਵੇ, ਮਤਲਬ ਪਾਠ ਹੀ ਨਾ ਕੀਤਾ, ਉਹਨੂੰ ਬੰਦੇ ਨੂੰ ਕੀ ਫੀਲ ਹੋਊਗਾ ਵੀ ਇਹ ਬੰਦਾ ਸਹੀ ਦੱਸ ਰਿਹਾ। ਆਪਣੇ ਆਪ ਨੂੰ ਆਪਣੇ ਆਪ ਤੋਂ ਨਹੀਂ ਸਹੀ ਦੱਸਿਆ ਜਾਂਦਾ ਬੰਦੇ ਤੋਂ ਵੀ ਮੈਂ ਸਹੀ ਦੱਸ ਰਿਹਾ, ਬੰਦਾ ਉਹ ਚੀਜ਼ਾਂ ਨਹੀਂ ਦੱਸ ਸਕਦਾ। ਚਲੋ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਤੇ ਮੇਰੇ ਚੈਨਲ ਨੂੰ ਸਾਰੇ ਸਤਿ ਸ੍ਰੀ ਅਕਾਲ।